ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਤਹਿ ਦਿਲੋਂ ਧੰਨਵਾਦ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਉਹ ਕੁੜਤਾ ਪਜਾਮਾ ਦਾ ਹੈਗਾ ਪੰਜ ਮੀਟਰੀ, ਕੱਪੜਾ ਪੰਜ ਮੀਟਰ ਆ ਤੇ ਪੁੜਸੇ ਵਾਲਾ ਵੀ ਆ। ਦੇਖੋ, ਮੈਂ ਇਹਦੇ ਨਾ ਨਿਸ਼ਾਨ ਲਾ ਲਏ, ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ ਜਿਹਦੇ ਵਿੱਚ ਹਲਕੀ ਜਿਹੀ ਪੁੜਸੇ ਹੋਵੇ। ਆਹ ਪਾਸਾ ਸਿੱਧਾ, ਸਿੱਧੇ ਪਾਸੇ ਥੋੜੀ ਜਿਹੀ ਚਮਕ ਆ, ਪੁੱਠੇ ਪਾਸੇ ਚਮਕ ਹੈ ਨਹੀਂ। ਜੇ ਬਰੀਕੀ ਪੂਰੇ ਧਿਆਨ ਨਾਲ ਦੇਖੋਗੇ ਫਿਰ ਪਤਾ ਲੱਗਦਾ ਹਨਾ। ਉਹ ਬਣਾਉਣ ਤੋਂ ਬਾਅਦ ਚ ਦਿੱਕਤ ਨਾ ਆਵੇ, ਪਹਿਲੇ ਨਿਸ਼ਾਨ ਲਾ ਲਏ ਸਾਰੇ ਕੱਪੜੇ ਦੇ ਪੁੱਠੇ ਪਾਸੇ ਦੀ। ਤੇ ਕੱਪੜਾ ਆਪਾਂ ਜਿਹੜਾ ਇਹ ਬੰਦਾ ਹੈਗਾ ਪਤਲਾ ਹੀ, ਤਾਂ ਸਾਢੇ ਚਾਰ ਵਾਲੀ ਕਾਟ ਕੱਟਾਂਗੇ। ਤੁਹਾਨੂੰ ਮੈਂ ਪਹਿਲਾਂ ਇੱਕ ਵਾਰੀ ਨਾਪ ਦਿਖਾ ਦਿਆਂ ਵੀ ਕਿੰਨਾ ਕੁ ਨਾਪ ਆ ਇਹਨਾਂ ਦਾ। ਆਹ ਦੇਖੋ, ਜਿਹੜੀ ਲੰਬਾਈ ਆ ਉਹ ਸਾਢੇ ਉਨਤਾਲੀ ਆ, ਬਾਂਹ ਪੌਣੇ ਚੌਵੀ ਆ, ਤੀਰਾ ਸਾਢੇ ਸੋਲਾਂ, ਛਾਤੀ ਇਕੱਤੀ ਆ ਤੇ ਕਮਰ ਪੈਂਤੀ ਆ, ਢਿੱਡ ਜਿਹੜਾ ਉਹ ਸਾਢੇ ਤੀਹ ਆ। ਇਸੇ ਤਰ੍ਹਾਂ ਹੀ ਹਿੱਪ ਅਠੱਤੀ ਆ, ਫਰੰਟ ਪੌਣੇ ਨੌ ਆ, ਗੀਜੇ ਦੋ ਆ ਤੇ ਕਾਲਰ ਪੰਦਰਾਂ, ਕੂਹਣੀ ਤੇਰਾਂ। ਪਜਾਮਾ ਸਾਢੇ ਛੱਤੀ ਆ, ਲੱਕ ਤੀਹ ਆ, ਮੂਹਰੀ ਪਹੁੰਚਾ ਚੌਦਾਂ ਤੇ ਪੱਟ ਹੈਗਾ ਚੌਵੀ। ਠੀਕ ਆ, ਇਹ ਨਾਪ ਆ ਬਾਡੀ ਤੋਂ ਲੈਤਾ ਹੋਇਆ। ਕਿਸੇ ਚੀਜ਼ ਦੀ ਇਹਨਾਂ ਦੇ ਵਿੱਚ ਕਨਫਿਊਜ਼ਨ ਹੋਵੇ ਤੁਹਾਨੂੰ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਕੇ ਪੁੱਛ ਸਕਦੇ ਹੋ ਵੀ ਆਹ ਚੀਜ਼ ਬਈ ਕਿਵੇਂ ਪਊਗੀ, ਤਾਂ ਉਹ ਮੈਂ ਤੁਹਾਨੂੰ ਦੱਸ ਦੂੰਗਾ। ਠੀਕ ਆ ਜੀ, ਆਜੋ ਆਪਾਂ, ਮੈਂ ਪਹਿਲਾਂ ਇਹਦਾ ਛੇ ਇੰਚ ਵੱਧ ਪੀਸ ਲਾ ਲਿਆ ਸੀਗਾ। ਜਿਵੇਂ ਪਜਾਮੇ ਦੀ ਲੰਬਾਈ ਛੱਤੀ ਹੈ ਨਾ, ਛੱਤੀ ਤੇ ਛੇ ਇੰਚ ਵੱਧ। ਆਹ ਦੇਖੋ, ਛੱਤੀ ਤੇ ਚਾਰ ਚਾਲੀ ਤੇ ਦੋ ਬਿਆਲੀ, ਆਪਾਂ ਬਿਆਲੀ ਇੰਚ ਦਾ ਪੀਸ ਇੱਕ ਲਾ ਲਿਆ ਨਾ। ਆਹ ਦੇਖੋ, ਆਹ ਵੱਡੇ ਪਹੁੰਚੇ ਆ ਪੱਲੇ, ਇਹਨੂੰ ਆਪਾਂ ਸਾਈਡ ਤੇ ਰੱਖ ਲਿਆ। ਹੁਣ ਸਾਰਾ ਕੱਪੜਾ ਮੈਂ ਦੂਹਰਾ ਕਰ ਲਿਆ। ਆਹ ਕੁੰਡੇ ਵਾਲਾ ਪਾਸਾ ਇੱਧਰ ਆ, ਆਹ ਸਾਰਾ ਕੱਪੜਾ ਆਪਾਂ ਨੇ ਦੂਹਰਾ ਕੀਤਾ ਹੋਇਆ ਹੈਗਾ। ਇੱਥੋਂ ਆਪਣਾ ਪਜਾਮੇ ਦੇ ਨਾਲ ਕੁੜਤਾ ਕੱਢੂੰਗਾ ਤੇ ਉਧਰੋਂ ਫਿਰ ਪਜਾਮੇ ਦੇ ਵੱਡੇ ਪੱਲੇ ਕੱਢਾਂਗੇ ਆਪਾਂ। ਪੂਰਾ ਧਿਆਨ ਦੇ ਨਾਲ ਦੇਖਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਾਰਾ ਕੱਪੜਾ ਆਪਣੇ ਦੂਹਰਾ ਕੀਤਾ ਹੋਇਆ ਹੈਗਾ। ਇਧਰੋਂ ਦੋ ਇੰਚ ਛੱਡ ਲਿਆ ਆਪਾਂ ਲਾਸਟਿਕ ਪਾਉਣ ਦਾ, ਇੱਥੋਂ ਲਾਵਾਂਗੇ ਨਿਸ਼ਾਨ ਪਹਿਲਾਂ। ਲੰਬਾਈ ਜਿਹੜੀ ਹੈਗੀ ਇਹਨਾਂ ਦੀ ਉਹ ਹੈਗੀ ਸਾਢੇ ਛੱਤੀ। ਆਹ ਲਓ, ਜੇ ਤਾਂ ਤੁਸੀਂ ਸਿਉਣ ਮਾਰਨੀ ਹੈ ਫਿਰ ਤਾਂ ਦੋ ਇੰਚ ਵੱਧ, ਜੇ ਤਰਪਾਈ ਕਰਨੀ ਹੈ ਫਿਰ ਢਾਈ ਇੰਚ ਵੱਧ। ਆਪਾਂ ਹੁਣ ਜਿਵੇਂ ਇਹਨਾਂ ਦਾ ਤਰਪਾਈ ਕਰਾਂਗੇ ਤਾਂ ਆਪਾਂ ਸਾਢੇ ਛੱਤੀ ਤੇ ਦੋ ਸਾਢੇ ਅਠੱਤੀ, ਉਨਤਾਲੀ, ਢਾਈ ਇੰਚ ਵੱਧ ਰੱਖਿਆ। ਹੁਣ ਆਪਾਂ ਇਧਰੋਂ ਕੱਢਾਂਗੇ ਗਿਆਰਾਂ ਇੰਚ ਵੀ ਕਿੱਥੇ ਝੋਲੀ ਬੰਦੇ ਨੇ। ਸਾਢੇ ਛੱਤੀ, ਸਾਢੇ ਛੱਬੀ, ਸਾਢੇ ਪੱਚੀ। ਮੈਂ ਫੱਟੀ ਨਾ ਸਕੇਲ ਰੱਖ ਕੇ ਦੇਖ ਲਿਆ ਕਰੋ ਪਤਲੇ ਸਰੀਰ ਵਾਲਿਆਂ ਨੂੰ, ਭਾਰੇ ਵਾਲਿਆਂ ਨੂੰ ਥੋੜ੍ਹਾ ਵੱਧ ਤੁਸੀਂ ਛੱਡ ਦਿਆ ਕਰੋ ਉੱਪਰੋਂ, ਗਿਆਰਾਂ ਦੀ ਬਜਾਏ ਬਾਰਾਂ ਛੱਡ ਸਕਦੇ ਹੋ। ਲਗਭਗ ਆਪਾਂ ਨੂੰ ਪਤਾ ਲੱਗ ਜਾਂਦਾ ਇੰਨੀ ਝੋਲੀ ਚਾਹੀਦੀ ਆ। ਜਿਹੜੀ ਇਸ ਮੁੰਡੇ ਦੀ ਝੋਲੀ ਆ ਉਹ ਸਾਢੇ ਗਿਆਰਾਂ, ਗਿਆਰਾਂ ਅਗਲੀ ਤਿਆਰ ਹੈ ਜੋ ਬਣ ਕੇ। ਤੇ ਆਹ ਲਓ, ਆਪਾਂ ਨੇ ਨਿਸ਼ਾਨ ਲਾਤਾ ਝੋਲੀ ਦਾ।
ਆਹ ਨਿਸ਼ਾਨ ਹੋ ਗਿਆ ਲੰਬਾਈ ਦਾ ਤੇ ਆਹ ਨਿਸ਼ਾਨ ਹੋ ਗਿਆ ਤਰਪਾਈ ਦਾ, ਠੀਕ ਆ। ਇਧਰੋਂ ਹੁਣ ਆਪਾਂ ਅੱਧਾ ਇੰਚ ਛੱਡਣਾ ਹੀ ਆ ਵੀ ਨੋਕ ਨਾ ਬਣੇ ਇੱਥੇ। ਇਹ ਜਿਹੜਾ ਪੱਟ ਆ ਉਹ ਹੈਗਾ ਚੌਵੀ ਇੰਚ। ਇੱਥੇ ਨਿਸ਼ਾਨ ਲਾਵਾਂਗੇ ਆਪਾਂ ਬਾਰਾਂ ਤੇ, ਇੱਥੇ ਨਿਸ਼ਾਨ ਲਾਵਾਂਗੇ ਪੌਣੇ ਦੋ ਤੇ। ਇਹ ਕਿੰਨਾ ਹੋ ਗਿਆ? ਸਵਾ ਦਸ। ਇੱਥੋਂ ਵੀ ਆਪਾਂ ਰੱਖਾਂਗੇ ਸਵਾ ਦਸ। ਇੱਕ ਵਾਰੀ ਆਪਾਂ ਇੱਥੋਂ ਵੀ ਰੱਖਾਂਗੇ ਸਵਾ ਦਸ, ਸਾਢੇ ਦਸ, ਸਾਢੇ ਦਸ ਰੱਖ ਲੈਣੇ। ਸਾਢੇ ਦਸ ਅੱਧ ਕਿੰਨਾ ਹੋ ਗਿਆ? ਸਵਾ ਪੰਜ। ਤੇ ਮੂਹਰੀ ਪਹੁੰਚਾ ਹੈਗਾ ਚੌਦਾਂ, ਸੱਤ ਦੂਣੀ ਚੌਦਾਂ, ਠੀਕ ਆ। ਆਹ ਨਿਸ਼ਾਨਾਂ ਨੂੰ ਆਪਾਂ ਨੇ ਇੱਕ ਦੂਜੇ ਦੇ ਨਾਲ ਮਿਲਾ ਦੇਣਾ। ਜਿਹੜੀ ਆਹ ਗੋਲਾਈ ਦੇਣੀ ਨਾ, ਖੜਮੀ ਡੂੰਘਾਈ ਨਹੀਂ ਦੇਣੀ, ਇਹਨੂੰ ਐ ਖੜਮੀ ਰੱਖਣਾ। ਤੇ ਜਿਹੜੀ ਆ ਫੱਟੀ ਲਾਉਣੀ ਆ, ਆਹ ਪਾਸਾ ਲਾਉਣਾ ਆਪਾਂ ਨੇ, ਧਿਆਨ ਰੱਖਣਾ ਇੱਧਰਲੇ ਪਾਸੇ। ਭਾਵੇਂ ਲੇਡੀਜ਼ ਪਲਾਜੋ ਕੱਟਣਾ, ਭਾਵੇਂ ਜੈਂਟਸ ਪਜਾਮਾ, ਫੱਟੀ ਦਾ ਆਹ ਪਾਸਾ ਲਾਉਣਾ, ਯਾਦ ਰੱਖਣਾ, ਭੁੱਲ ਕੇ ਆਹ ਨਹੀਂ ਲਾਉਣਾ, ਗਲਤ ਹੋ ਜੂ। ਆਹ ਲਾਉਣਾ, ਇਹ ਦੋਵਾਂ ਪਾਸਾ ਐਂ ਘੁਮਾ ਲੈਣਾ ਚੱਕ ਕੇ, ਠੀਕ ਆ। ਪੂਰੀ ਧਿਆਨ ਨਾਲ ਵੀਡੀਓ ਦੇਖ ਕੇ ਫਿਰ ਸੂਟ ਕੱਟਣਾ। ਕਿਸੇ ਭੈਣ ਨੇ ਆਪਦਾ ਪਲਾਜੋ ਵਗੈਰਾ ਕੱਟਣਾ ਤਾਂ ਪਹਿਲਾਂ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ। ਆਹ ਅੱਧਾ ਇੰਚ ਛੱਡਣਾ, ਠੀਕ ਆ। ਝੋਲੀ ਮੈਂ ਤੁਹਾਨੂੰ ਦੱਸਤਾ ਵੀ ਨਾਰਮਲ ਸਰੀਰ ਵਾਲਿਆਂ ਦੇ ਐਸ ਲੰਬਾਈ ਤੋਂ ਲੈ ਕੇ ਗਿਆਰਾਂ ਇੰਚ ਘੱਟ ਕਰਦਾ ਕਰੋ, ਤੁਹਾਡੀ ਝੋਲੀ ਬਿਲਕੁਲ ਸਹੀ ਆ ਜੂ। ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ ਮੈਂ ਵੀ ਕਿੰਨੀ ਸਹੀ ਆਊਗੀ। ਐ ਨਾ ਮਿਣ ਲਿਆ ਕਰੋ, ਕਈ ਵਾਰੀ ਕੋਈ ਭੁਲੇਖਾ ਲੱਗ ਜਾਂਦਾ ਆਪਾਂ ਨੂੰ ਲੰਬਾਈ ਵੇਲੇ। ਇਹ ਆ ਦੇਖੋ ਕਿੰਨੀ ਆ, ਸਾਢੇ ਤੇਰਾਂ, ਕਿੰਨੀ ਰਹਿ ਜੂਗੀ? ਸਾਢੇ ਗਿਆਰਾਂ ਬਣ ਕੇ ਬਿਲਕੁਲ ਸਹੀ ਆਊਗੀ, ਨਾ ਵੱਡੀ ਨਾ ਛੋਟੀ। ਨਿਸ਼ਾਨਾਂ ਦੇ ਉੱਪਰ ਉੱਪਰ ਆਪਾਂ ਕੱਟਾਂਗੇ ਜਮਾ। ਛੋਟੇ ਪੱਲੇ ਕੱਟੇ ਗਏ ਆਪਣੇ। ਹੁਣ ਆਹ ਕੱਪੜਾ ਇੱਥੋਂ ਕੁੜਤਾ ਲਊਗਾ ਆਪਣਾ, ਆਪਾਂ ਇਹਨੂੰ ਸਾਈਡ ਤੇ ਰੱਖਦੇ ਹਾਂ ਪਹਿਲਾਂ। ਇਸ ਕੱਪੜੇ ਦੇ ਵਿੱਚੋਂ ਪਜਾਮੇ ਦੇ ਨਾਲ ਦੀ ਨਾਲ ਵੱਡੇ ਪੱਲੇ ਕੱਟ ਲਾਂਗੇ। ਇਹਦੇ ਪੁੱਠ ਤੇ ਨਿਸ਼ਾਨ ਲੱਗੇ ਹੋਏ ਆ ਸਾਰੇ ਨਾ, ਵੀ ਪਤਾ ਲੱਗ ਜੇ ਪੁੱਠਾ ਕਿਹੜਾ ਤੇ ਸਿੱਧਾ ਕਿਹੜਾ ਹੈ। ਥੋੜੀ ਜਿਹੀ ਪੁੱਠ ਸਿੱਧ, ਪਰ ਬਾਅਦ ਚ ਜਾ ਕੇ ਦਿੱਕਤ ਆਉਂਦੀ ਕਈ ਵਾਰੀ ਬਾਹਾਂ ਇੱਕ ਪਾਸੇ ਦੀਆਂ ਬਣ ਜਾਣ ਜਾਂ ਕੁੜਤੇ ਦਾ ਅਗਲਾ ਪਿਛਲਾ ਪੱਲਾ ਪੁੱਠਾ ਚੜ੍ਹਿਆ, ਫਿਰ ਔਖਾ ਹੋ ਜਾਂਦਾ ਧੇੜਾ ਧੜਾਈ ਕਰਨੀ। ਤਾਂ ਕਰਕੇ ਪਹਿਲੇ ਨਿਸ਼ਾਨ ਲਾ ਲਿਆ ਕਰੋ ਜਿਹਦੇ ਮਾੜੀ ਮੋਟੀ ਪੁੱਠ ਸਿੱਧ ਹੁੰਦੀ ਹੈ।
ਆਹ ਆਪਾਂ ਛੱਡਦੇ ਹੁੰਨੇ ਆ, ਨੇੜੇ ਕਰਕੇ ਦਿਖਾ ਦਿਓ ਕੈਮਰਾ ਇਧਰੋਂ। ਇੱਥੋਂ ਬੈਕ ਚੱਕਾਂਗੇ ਹਲਕੀ ਜੀ, ਸਵਾ ਇੰਚ, ਡੇਢ ਇੰਚ, ਤੇ ਬੈਕ ਤੋਂ ਪਾਵਾਂਗੇ ਪਜਾਮਾ ਤਿੰਨ ਇੰਚ ਤਾਂ ਕਿ ਝੋਲੀ ਸਹੀ ਹੋ ਜੇ। ਇਧਰੋਂ ਦੋ, ਇੱਥੋਂ ਵੀ ਦੋ, ਠੀਕ। ਇੱਥੋਂ ਡੇਢ ਪੁਆਇੰਟ ਇੱਕ ਕਰ ਲਓ ਭਾਵੇਂ। ਜੇ ਕੋਈ ਭਰਾ ਜ਼ਿਆਦਾ ਭਾਰੀ ਆ ਤਾਂ ਤੁਸੀਂ ਇਹਨੂੰ ਤਿੰਨ ਦੀ ਬਜਾਏ ਚਾਰ ਕਰ ਸਕਦੇ ਹੋ, ਉਹਨਾਂ ਨਾਲ ਇਹਦਾ ਪੱਟ ਵੱਧ ਜਾਊਗਾ, ਨਾਲੇ ਕੀ ਹੈ ਬੈਕ ਝੋਲੀ ਵੱਡੀ ਹੋ ਜੂ। ਜਦੋਂ ਬੈਕ ਝੋਲੀ ਵੱਡੀ ਹੋਊਗੀ ਆਟੋਮੈਟਿਕ ਹੀ ਪਜਾਮਾ ਸਹੀ ਆ ਜਾਂਦਾ। ਇੱਥੋਂ ਫੱਟੀਆਂ ਨਾਲ ਇੱਥੋਂ ਵੀ ਹਲਕੀ ਸ਼ੇਪ ਦੇਵਾਂਗੇ ਆਪਾਂ, ਠੀਕ ਆ। ਸਾਰੇ ਨਿਸ਼ਾਨ ਚੱਕੇ ਗਏ। ਜੇ ਲੇਡੀਜ਼ ਪਲਾਜੋ ਕੱਟਣਾ ਫਿਰ ਵੀ ਸੇਮ ਕਾਟ ਕੱਟ ਸਕਦੇ ਹੋ ਪਤਲੇ ਸਰੀਰ ਵਾਲਿਆਂ ਦੇ, ਹਨਾ। ਹਲਕਾ ਜਿਹਾ ਇੱਥੋਂ ਆਪਾਂ, ਠੀਕ ਆ। ਇੱਥੇ ਦੇਖਾਂਗੇ ਆਪਾਂ ਤਰਪਾਈ ਕਿੰਨੀ ਆ, ਸਾਢੇ ਛੱਤੀ। ਇਧਰ ਪਾਵਾਂਗੇ ਆਪਾਂ ਨੰਬਰ ਟੇਪ ਲਾ ਕੇ ਨਾ। ਇਹ ਕੁੜਤੇ ਪਜਾਮੇ ਨੰਬਰ ਹੈਗਾ ਅਠਾਰਾਂ ਸੌ ਇਕਹੱਤਰ।
ਇੱਥੇ ਲਿਖਾਂਗੇ, ਜਿੱਥੇ ਅੰਦਰ ਆ ਜੂ ਨਾ ਉੱਥੇ ਪੈਨ ਚਲਾ ਸਕਦੇ ਆਪਾਂ ਵੀ ਜੇਬਾਂ ਤੇ ਲਾਸਟਿਕ। ਲੱਕ ਹੈਗਾ ਜਿਹੜਾ ਉਹ ਇਹਨਾਂ ਦਾ ਹੈਗਾ ਤੀਹ ਇੰਚ, ਤੀਹ ਇੰਚ ਤੋਂ ਛੇ ਸੱਤ ਇੰਚ ਘੱਟ ਕਰਕੇ ਲਾਸਟਿਕ ਪਾ ਦਿਆ ਕਰੋ, ਬਿਲਕੁਲ ਸਹੀ ਆਊਗੀ ਤੁਹਾਡੀ। ਇੱਥੇ ਲਿਖਾਂਗੇ ਆਪਾਂ ਤਰਪਾਈ ਕਿੰਨੀ ਆ, ਸਾਢੇ ਛੱਤੀ। ਠੀਕ ਆ, ਆਹ ਪਜਾਮਾ ਆਪਣਾ ਕੱਟ ਕੇ ਤਿਆਰ ਹੋ ਗਿਆ। ਸੇਮ ਕਾਟ ਤੁਸੀਂ ਪਲਾਜੋ ਵੀ ਕੱਟ ਸਕਦੇ ਹੋ। ਤੇ ਜਿਹੜਾ ਆਹ ਕੱਪੜਾ ਬਚਦਾ ਹੁੰਦਾ ਸਾਢੇ ਚਾਰ ਮੀਟਰ ਚ, ਦੇਖੋ ਇੰਨਾ ਕੱਪੜਾ ਬਚਿਆ ਨਾ, ਇਹਨੂੰ ਆਪਾਂ ਕੀ ਕਰਾਂਗੇ, ਨਾਲ ਦੀ ਨਾਲ ਕਰੀਬ ਪਾ ਕੇ ਤੀਰਾ ਕੱਟ ਦਾਂਗੇ। ਤੀਰਾ ਹੈਗਾ ਇਹਨਾਂ ਦਾ ਸਾਢੇ ਸੋਲਾਂ, ਆਪਾਂ ਕਿੰਨਾ ਰੱਖਾਂਗੇ, ਸਾਢੇ ਅਠਾਰਾਂ। ਇੱਥੋਂ ਸਾਢੇ ਸੋਲਾਂ, ਸਾਢੇ ਸਤਾਰਾਂ, ਸਾਈਡ ਤੋਂ ਚਾਰ, ਇੱਥੋਂ ਕਿੰਨਾ ਪੰਜ, ਇੱਧਰੋਂ ਕਿੰਨਾ ਢਾਈ। ਆਹ ਇੱਥੋਂ ਮਿਲਣਾ ਕਰੋ ਭਾਵੇਂ ਉੱਪਰੋਂ ਡੇਢ ਇੰਚ ਦੀ ਆਹ ਹੁੰਦੀ ਗਲਾਈ। ਇੱਧਰੋਂ ਹਲਕਾ ਜਿਹਾ ਆਪਾਂ ਚੱਕਣਾ ਹੁੰਦਾ ਸਾਈਡ ਤੋਂ। ਹੁਣ ਪਜਾਮੇ ਦੇ ਆਪਾਂ ਨੰਬਰ ਪਾਇਆ ਸੀ ਉਵੇਂ ਕੁੜਤੇ ਦੇ ਇੱਥੇ ਵੀ ਗਮਾਚੇ ਨਾ ਜਾਂ ਕਿਹਦਾ ਸੂਟ ਆ ਆਪਾਂ ਨੂੰ ਪਤਾ ਕੀ ਲੱਗੂ ਹਨਾ। ਤਾਂ ਇੱਥੇ ਵੀ ਆਪਾਂ ਨੇ ਹਲਕੀ ਟੇਪ ਲਾ ਕੇ ਉੱਪਰ ਨੰਬਰ ਲਿਖ ਦੇਣਾ ਇੱਥੇ ਅਠਾਰਾਂ ਸੌ ਇਕਹੱਤਰ। ਹਾਂ, ਤੀਰਾ ਆਪਣਾ ਕੱਟਿਆ ਗਿਆ, ਪਜਾਮਾ ਵੀ ਕੱਟਿਆ ਗਿਆ। ਹੁਣ ਆਪਾਂ ਕੱਟਾਂਗੇ ਕੁੜਤਾ। ਧਿਆਨ ਰੱਖਣਾ ਜਿਹੜੀ ਆਪਾਂ ਕਾਟ ਕੱਟ ਰਹੇ ਹਾਂ, ਇਹ ਕਾਟ ਸਾਢੇ ਚਾਰ ਮੀਟਰ ਵਾਲੀ ਆ। ਜੇ ਇਹੀ ਕਾਟ ਪੰਜ ਮੀਟਰ ਵਾਲੀ ਹੁੰਦੀ ਫਿਰ ਬਾਹਾਂ ਆਪਾਂ ਹੋਰ ਤਰੀਕੇ ਨਾਲ ਕੱਟਣੀਆਂ ਸੀ ਪੁੱਠ ਸਿੱਧ ਵਾਲੀਆਂ ਹਨਾ, ਇਹਦੇ ਵਿੱਚ ਸੌਖੀ ਨਿਕਲ ਜਾਣਗੀਆਂ, ਪਰ ਉਸ ਕਾਟ ਦੇ ਵਿੱਚ ਥੋੜ੍ਹੀਆਂ ਖੋਲ ਕੇ ਬਾਹਾਂ ਕੱਟਣੀਆਂ ਪੈਂਦੀਆਂ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਦੱਸਣ ਦੀ ਵੀ ਕਿਵੇਂ ਕੱਟਣਾ। ਪਹਿਲਾਂ ਆਪਾਂ ਕੁੜਤਾ ਕੱਟ ਲਈਏ।
ਕੁੜਤੇ ਜਿਹੜੀ ਲੰਬਾਈ ਆ ਉਹ ਸਾਢੇ ਉਨਤਾਲੀ ਆ, ਆਪਾਂ ਰੱਖਾਂਗੇ ਸਾਢੇ ਚਾਲੀ ਤੇ ਇੱਕ ਇਕਤਾਲੀ, ਹਲਕੀ ਜਿਹੀ ਵੱਧ। ਇਹ ਸਕੇਲ ਦੇ ਨਾਲ ਨਿਸ਼ਾਨ ਲਾ ਕੇ ਇਹ ਇਸ ਤਰ੍ਹਾਂ, ਠੀਕ ਆ। ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਬਹਿ ਜਾਓ। ਸਾਰਾ ਕੱਪੜਾ ਦੂਰਾ ਕਰ ਲਿਆ। ਹੁਣ ਆਪਾਂ ਛਾਤੀ ਤੋਂ ਵੀ ਚੈੱਕ ਕਰਾਂਗੇ ਵੀ ਕਿੰਨਾ ਖੁੱਲਾ ਪਊਗਾ ਤੇ ਹਿੱਪ ਤੋਂ ਵੀ ਚੈੱਕ ਕਰਾਂਗੇ ਕਿੰਨਾ ਖੁੱਲਾ, ਹਨਾ, ਕਿਉਂਕਿ ਹਰ ਇੱਕ ਦਾ ਅਲੱਗ-ਅਲੱਗ ਪਾਉਣ ਦਾ ਤਰੀਕਾ ਆਪਦਾ ਆਪਦਾ, ਕੱਪੜੇ ਖੁੱਲੇ ਭੀੜੇ। ਤੇ ਜਿਹੜੀ ਛਾਤੀ ਹੈ ਇਹਨਾਂ ਦੀ ਉਹ ਹੈਗੀ ਆ ਇਕੱਤੀ, ਇਕੱਤੀ ਤੇ ਅੱਠ ਉਨਤਾਲੀ ਬਣਦਾ, ਤੇ ਹਿੱਪ ਇਹਨਾਂ ਦੀ ਹੈਗੀ ਅਠੱਤੀ, ਉਨਤਾਲੀ ਮਤਲਬ ਕਿ ਉੱਨੀ ਦੂਣਾ ਅਠੱਤੀ, ਸਾਢੇ ਉੱਨੀ। ਇੱਥੋਂ ਆਪਾਂ ਪਾਵਾਂਗੇ ਇਹਨੂੰ ਚਾਲੀ ਇੰਚ, ਹਲਕਾ ਜਿਹਾ ਵੱਧ, ਕਿਉਂਕਿ ਥੋੜੇ ਜਿਹੇ ਕੱਪੜੇ ਇਹ ਛਾਤੀ ਕੋਲੋਂ ਲੂਜ਼ ਪਾਉਂਦੇ ਆ। ਵੀਹ ਦੂਣਾ ਚਾਲੀ। ਸਭ ਤੋਂ ਪਹਿਲਾਂ ਕੰਨੀ ਕੱਟ ਕੇ ਜਿੱਧਰੋਂ ਆਪਾਂ ਕਾਨ ਕੱਢਿਆ ਉਹ ਪਾਸਾ ਰੱਖਾਂਗੇ ਆਪਾਂ ਹੇਠ। ਹਾਂ, ਠੀਕ। ਹਿੱਪ ਹੈਗੀ ਅਠੱਤੀ, ਉੱਨੀ ਦੂਣਾ ਅਠੱਤੀ, ਜਿੰਨਾ ਦਬਾਊਗਾ ਉਹਦਾ ਛੱਡ ਕੇ, ਠੀਕ।
ਬੈਕ ਤੋਂ ਆਪਾਂ ਚੱਕਣੀ ਚੱਕਣਾਗਾ ਹਰ ਕੁੜਤਾ, ਹਨਾ। ਪਤਲਾ ਹੋਵੇ ਬੰਦਾ ਤਾਂ ਚਲੋ ਘੱਟ ਚੱਕ ਲਾਂਗੇ ਆਪਾਂ। ਇਹ ਲਗਭਗ ਪੌਣਾ ਇੰਚ ਇਹ ਸਾਰਿਆਂ ਦੀ ਚੱਕਣਾ, ਭਾਵੇਂ ਛੋਟੇ ਬੱਚੇ ਹੋਣ। ਜੇ ਕੋਈ ਸਰੀਰ ਭਾਰਾ ਜ਼ਿਆਦਾ ਆ ਫਿਰ ਉਹਨਾਂ ਦੇ ਇੰਚ ਤੋਂ ਲੈ ਕੇ ਡੇਢ ਇੰਚ ਤੱਕ ਆਪਾਂ ਨੂੰ ਚੱਕਣਾ ਪੈਂਦਾ। ਹੁਣ ਆਪਾਂ ਇਹਨੂੰ ਕੁੜਤੇ ਨੂੰ ਪੁੱਠਾ ਕੱਟ ਰਹੇ ਹਾਂ ਤੇ ਪੁੱਠ ਤੇ ਹੈਗੀ ਹੈ ਕੱਪੜੇ 'ਚ, ਹਨਾ। ਨਿਸ਼ਾਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ, ਆਪਾਂ ਲਾਏ ਹੋਏ ਸਾਰੇ। ਸਾਢੇ ਉਨਤਾਲੀ, ਸਾਢੇ ਚਾਲੀ, ਹਾਂ, ਕਿਉਂਕਿ ਕੱਪੜਾ ਸੁੰਗੜਦਾ ਨਹੀਂ, ਆਪਾਂ ਇੱਕ ਪੁਆਇੰਟ ਹੀ ਵੱਧ ਰੱਖਿਆ, ਜ਼ਿਆਦਾ ਨਹੀਂ, ਜ਼ਿਆਦਾ ਨੀਵਾਂ ਵੀ ਫਿਰ ਲੋਟ ਨਹੀਂ ਆਉਣਾ। ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਨੌਂ ਇੰਚ ਤੇ ਮੋਢੇ ਦਾ, ਤੇ ਤੀਰਾ ਹੈਗਾ ਸਾਢੇ ਸੋਲਾਂ, ਆਪਾਂ ਕਿੰਨਾ ਰੱਖਾਂਗੇ? ਸਾਢੇ ਸਤਾਰਾਂ, ਇੱਕ ਇੰਚ ਵੱਧ। ਇੱਥੋਂ ਇੱਥੋਂ ਗੀਜਾ ਨਿਸ਼ਾਨ ਪੰਦਰਾਂ, ਬਾਰਾਂ ਤੇ ਪੰਜ, ਯਾਨੀ ਕਿ ਤਿੰਨ ਇੰਚ ਤੇ ਮੂੰਹ ਸੱਤ ਇੰਚ। ਗੀਜਿਆਂ ਦਾ ਜਿੱਥੇ ਵਿਚਾਲਾ ਆਇਆ ਬੰਦਾ, ਉੱਥੇ ਕਮਰ ਦਾ ਨਿਸ਼ਾਨ ਲਾ ਲਿਆ ਕਰੋ। ਕਮਰ ਹੈਗੀ ਪੈਂਤੀ, ਆਪਾਂ ਰੱਖਾਂਗੇ ਛੱਤੀ, ਨੌ ਚੌਕਾ ਛੱਤੀ। ਹਿੱਪ ਦੁਬਾਰੇ ਫੇਰ ਮਿਲ ਲਾਂਗੇ ਉੱਨੀ ਦੂਣਾ ਅਠੱਤੀ। ਹਾਂ, ਠੀਕ। ਹੁਣ ਫੱਟੀ ਦੇ ਨਾਲ ਨਿਸ਼ਾਨ ਸਾਰਾ ਚੱਕ ਲਾਂਗੇ ਇੱਥੋਂ, ਐਂ ਧਰ ਲੈਣਾ ਫੱਟੀ ਨੂੰ, ਠੀਕ ਆ। ਜੇ ਲੇਡੀ ਸੂਟ ਦੀ ਫਿਟਿੰਗ ਪਾਉਣੀ ਫਿਰ ਵੀ ਆਹ ਪਾਸਾ ਇਹਦੇ ਨਾਲ ਲਾਉਣੀ, ਇੱਧਰਲੇ ਪਾਸੇ ਇਹ ਇੱਥੋਂ ਐਂ। ਮੋਢੇ ਦਾ ਨਿਸ਼ਾਨ ਭਾਵੇਂ ਆਪਾਂ ਨੌਂ ਤੇ ਲਾਇਆ, ਪਰ ਕੱਟਾਂਗੇ ਆਪਾਂ ਨੂੰ ਸਾਢੇ ਕੁ ਅੱਠ ਦੀ, ਕਿਉਂਕਿ ਮੋਢਾ ਜ਼ਿਆਦਾ ਵੱਡਾ ਹੋ ਜੂ, ਜਿਵੇਂ ਲੇਡੀ ਸੂਟ ਦਾ ਹੋ ਜਾਂਦਾ ਨਾ, ਜਦੋਂ ਫਰੰਟ ਕੱਟਿਆ ਤਾਂ ਆਪਾਂ ਨੇ ਸਾਢੇ ਅੱਠ ਹੀ ਕੱਟਿਆ, ਕਿਉਂਕਿ ਉਵੇਂ ਜ਼ਿਆਦਾ ਵੱਡਾ ਹੋ ਜੂਗਾ। ਹੁਣ ਆਪਾਂ ਇਹਨੂੰ ਪਹਿਲਾਂ ਫੱਟੀ ਦਾ ਨਿਸ਼ਾਨ ਲਾ ਕੇ ਦਿਖਾਉਣਾ ਮੈਂ ਤੁਹਾਨੂੰ ਕਿੰਨਾ। ਜੇ ਤਾਂ ਤੁਸੀਂ ਵਿੱਚ ਹੀ ਗਲਾ ਮਿਣਨਾ ਫੱਟੀ, ਫਿਰ ਤਾਂ ਰੱਖਣੀ ਪੰਦਰਾਂ ਇੰਚ ਇੱਥੋਂ ਨੋਰਮਲ ਨਾਪ ਵਾਲਾ ਨੇ, ਹਨਾ। ਜੇ ਵਿੱਚ ਹੀ ਗਲਾ ਮਿਣਨਾ, ਜੇ ਗਲਾ ਛੱਡ ਕੇ ਮਿਣਨੀ ਆ ਫਿਰ ਬਾਰਾਂ, ਸਾਢੇ ਬਾਰਾਂ। ਤੇ ਹੁਣ ਆਪਾਂ ਇਹਨੂੰ ਖੋਲ ਕੇ ਪਹਿਲਾਂ ਆਹ ਡੇਢ ਇੰਚ ਕੱਟਾਂਗੇ ਜਿੱਥੇ ਤੀਰਾ ਲੱਗੂ ਨਾ ਆਪਣਾ, ਆਹ ਵਾਲਾ। ਹਾਂ, ਇਹ ਚਲਾਵਾਂਗੇ ਟੱਕ।
ਕਾਲਰ ਜਿਹੜਾ ਹੈਗਾ ਇਹਨਾਂ ਦਾ ਹੈਗਾ ਉਹ ਪੰਦਰਾਂ ਇੰਚ। ਇਧਰੋਂ ਆਪਾਂ ਢਾਈ ਰੱਖਾਂਗੇ, ਨੀਚੇ ਨੂੰ ਪੌਣੇ ਤਿੰਨ, ਤਿਰਛੀ ਗੋਲਾਈ ਰੱਖਣੀ ਆ। ਆਹ ਤੇ ਤੀਰਾ ਕਿੰਨਾ ਗਾ? ਸਾਢੇ ਸੋਲਾਂ। ਹਾਂ, ਠੀਕ। ਇਧਰੋਂ ਆਪਾਂ ਰੱਖਾਂਗੇ ਪੌਣੇ ਦੋ, ਫਰੰਟ ਪੌਣੇ ਅੱਠ, ਠੀਕ। ਹਾਂ, ਬਸ ਤਿਰਛੀ ਰੱਖਣੀ ਹੈ ਗੋਲਾਈ, ਆਹ ਧਿਆਨ ਰੱਖਣਾ। ਜਦੋਂ ਆਪਾਂ ਫਰੰਟ ਕੱਟਦੇ ਹਾਂ, ਜਿੰਨੀ ਡੂੰਘਾਈ ਆਈ ਜਾਊ ਉਨੀ ਮੋਢਾ ਵੱਡਾ ਹੋਈ ਜਾਂਦਾ ਲੇਡੀ ਸੂਟ ਨੂੰ ਨਾ। ਆਹ ਤਾਂਹੀਓ ਆਪਾਂ ਨੇ ਸਾਢੇ ਅੱਠ ਦੀ ਬਜਾਏ ਆਪਣਾ ਨੌ ਦੀ ਬਜਾਏ ਸਾਢੇ ਅੱਠ ਕੱਟਿਆ। ਜੇ ਆਪਾਂ ਨੌ ਕੱਟਤਾ ਫਿਰ ਬਾਂਹ ਨਹੀਂ ਚੜ੍ਹਨੀ, ਮੋਢਾ ਜ਼ਿਆਦਾ ਵੱਡਾ ਹੋ ਜਾਊ। ਇਹੀ ਸੇਮ ਤਰੀਕਾ ਤੁਸੀਂ ਲੇਡੀ ਸੂਟ ਦੇ ਵਰਤਣਾ। ਆਹ ਲਓ, ਹੁਣ ਪੁੱਠ ਸਿੱਧਾ ਆਪਾਂ ਜਿਵੇਂ ਇਹਦਾ ਕੱਪੜਾ ਤਾਂ ਹੈਗਾ ਵਾਧੂ, ਦੂਰੀ ਕਰਕੇ ਬਾਂਹ ਨਿਕਲੂਗੀ। ਜੇ ਇਹੀ ਕੱਪੜਾ ਆਪਣੇ ਕੋਲ ਸਿੰਗਲ ਸਿੰਗਲ ਲੜ ਹੁੰਦਾ ਫਿਰ ਐਂ ਬਾਂਹ ਕੱਟਣੀ, ਇੱਕ ਬਾਂਹ ਐਂ ਕੱਟ ਲਈ, ਦੂਜੀ ਬਾਂਹ ਉੱਤੇ ਉੱਤੇ ਉਹਦੇ ਰੱਖ ਕੇ ਕੱਟ ਲੈਣੀ। ਵੀ ਮਤਲਬ ਕਹਿਣ ਤੋਂ ਭਾਵ ਸਿੰਗਲ ਬਾਂਹ ਖੋਲ ਕੇ ਐਂ ਕੱਟਣੀ ਹੈ। ਆਹ ਤਾਂ ਹੁਣ ਆਪਣੇ ਕੋਲ ਦੂਹਰਾ ਕੱਪੜਾ, ਐਂ ਬਾਹਾਂ ਆ ਜਾਣੀਆਂ ਹਾਂ। ਇਕੱਤੀ ਛਾਤੀ ਆ, ਮੋਢਾ ਬਣਦਾ ਗਾ ਬੱਤੀ ਹੁੰਦੀ ਤੇ ਅਠਾਰਾਂ ਬਣਦਾ ਸੀਗਾ। ਆਪਾਂ ਇਹਨੂੰ ਮੋਢਾ ਅਠਾਰਾਂ ਇੰਚ ਹੀ ਪਾਵਾਂਗੇ ਕਿਉਂਕਿ ਕੰਮ ਧੰਦੇ ਵਾਲਾ ਸੂਟ ਹੈ ਨਾ ਬਾਹਲਾ। ਇੱਥੋਂ ਨੌ ਇੰਚ ਇੱਧਰੋਂ ਐ ਮਿਲਣਾ ਕਰੋ, ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰਕੇ ਉਹਦੇ ਵਿੱਚ ਦੋ ਇੰਚ ਪਾ ਦੇਣਾ, ਵਿੱਚ ਹੀ ਮਾਰਜਨ ਸਿਲਾਈ ਦਾ, ਠੀਕ। ਇੱਥੋਂ ਜਿਹੜਾ ਰੱਖਣਾ ਆਪਾਂ ਨੇ ਉਹ ਚਾਰ ਇੰਚ। ਇੱਥੋਂ ਮਿਣਾਂਗੇ ਬਾਂਹ ਦੀ ਲੰਬਾਈ ਕਿੰਨੀ ਆ, ਪੌਣੇ ਚੌਵੀ, ਆਪਾਂ ਰੱਖਾਂਗੇ ਪੌਣੇ ਤੇਈ। ਅੱਗੋਂ ਕੂਹਣੀ ਹੈਗੀ ਆ ਤੇਰਾਂ ਇੰਚ ਤੇ ਮੂਹਰੋਂ ਬਣਦਾ ਸਾਢੇ ਕੁ ਪੰਜ ਇੰਚ, ਐ ਹਿਸਾਬ ਲਾ ਲਿਆ ਕਰੋ ਕਿਉਂਕਿ ਕਾਫ ਇਹਨਾਂ ਦੇ ਜਿਹੜੇ ਹੈਗੇ ਆ ਉਹ ਨੌ ਇੰਚ ਹੀ ਆ। ਫਿਰ ਬਾਂਹ ਆਪਾਂ ਬਾਹਲੀ ਖੁੱਲੀ ਨਹੀਂ ਕਰਨੀ, ਕੂਹਣੀ ਤੇਰਾਂ ਆਪਾਂ ਰੱਖਾਂਗੇ ਬਸ, ਜਿੰਨਾ ਕੁ ਸਿਉਣ ਦੇ ਵਿੱਚ ਦਬਾਅ ਹੋਵੇ। ਇਹ ਸਾਰੀਆਂ ਚੀਜ਼ਾਂ ਮਿਣ ਲਿਆ ਕਰੋ, ਫਿਰ ਧਾਗਾ ਧੂਗਾ ਚੜਾਉਣ ਦੀ ਲੋੜ ਨਹੀਂ ਦੁਬਾਰੇ। ਆਹ ਸ਼ੇਪ ਜਿਹੜੀ ਇਹਨੂੰ ਵੀ ਤੁਸੀਂ ਐਂ ਕੱਚਾ ਕਰ ਲਿਆ ਕਰੋ ਮਾਰਕ। ਫੱਟੀ ਕਿਵੇਂ ਲਾਉਣੀ ਹੈ ਬਾਂਹ ਦੇ, ਆਹ ਪਾਸਾ ਲਾਉਣਾ, ਜਿਵੇਂ ਫਿਟਿੰਗ ਦੇ ਮੈਂ ਤੁਹਾਨੂੰ ਦੱਸਿਆ ਨਾ, ਆਹ ਪਾਸਾ, ਪੁੱਠਾ ਪਾਸਾ ਨਹੀਂ ਲਾਉਣਾ, ਆਹ ਪਾਸਾ ਇੱਥੋਂ। ਹਾਂ ਠੀਕ। ਪੁੱਠ ਸਿੱਧੇ ਵਾਲਾ ਸੂਟ ਸੀਗਾ, ਪਰ ਆਪਾਂ ਨੂੰ ਇਹ ਹੋਰ ਤਰੀਕਾ ਜਿਹੜਾ ਬਾਹਾਂ ਦੇ ਵਿੱਚ ਕੱਲੀ ਕੱਲੀ ਬਾਂਹ ਖੋਲ ਕੇ ਕੱਟਣੀ, ਉਹ ਵੀ ਤੁਹਾਨੂੰ ਮੈਂ ਦੱਸਤਾ ਵੀ ਕਿਵੇਂ ਕੱਟ ਲੈਣੀ ਹੈ ਨਾ। ਹਾਂ, ਸਿਉਂ ਦਾ ਛੱਡ ਕੇ ਫਿਰ ਫੱਟੀਆਂ ਨਿਸ਼ਾਨ ਲਾਉਣੇ ਆਪਾਂ ਇੱਥੋਂ।
ਦੋ ਲੜਾਂ ਦੇ ਵਿੱਚ ਛਾਂਟ ਪਾਵਾਂਗੇ ਇਸ ਤਰ੍ਹਾਂ, ਠੀਕ। ਲਓ, ਸਾਰਾ ਸੂਟ ਆਪਣਾ ਕੱਟੇਗਾ। ਫਿਰ ਵੀ ਕਿਸੇ ਚੀਜ਼ ਦੀ ਕਨਫਿਊਜ਼ਨ ਹੋਵੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਜੇ ਪੁੱਠ ਸਿੱਧ ਹੋਵੇ ਤਾਂ ਕਿਵੇਂ ਕੱਟਣਾ। ਸਪੋਜ਼ ਕਰੋ ਆਪਣੇ ਕੋਲੇ ਆਹ ਕੱਪੜਾ ਹੈਗਾ, ਹਨਾ, ਆਹੀ ਕੱਪੜਾ ਪੂਰਾ ਆਪਣੇ ਲੋਟਾ, ਆਹ ਪੁੱਠਾ ਹੈਗਾ। ਇਹ ਐਂ ਬਾਂਹ ਕੱਟ ਲਿਆ ਕਰੋ, ਇੱਕ ਬਾਂਹ ਐਂ ਕੱਢ ਲਈ, ਪੂਰੀ ਕਟਿੰਗ ਕਰ ਲੈਣੀ ਹੈ। ਫਿਰ ਦੂਜੀ ਬਾਂਹ ਉਹਦੇ ਉੱਤੇ ਧਰ ਕੇ ਕੱਟ ਲੈਣੀ ਹੈ ਵੀ ਅੰਦਰਲੇ ਪਾਸੇ ਜਾਂ ਤਾਂ ਪੁੱਠੇ ਹੋਣ ਜਾਂ ਸਿੱਧੇ ਹੋਣ, ਠੀਕ ਆ। ਫਿਰ ਵੀ ਨਾ ਸਮਝ ਆਵੇ ਤਾਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਮੈਂ ਤੁਹਾਨੂੰ ਇੱਕ ਬਾਂਹ ਕੱਟ ਕੇ ਦਿਖਾ ਦਿਆਂ, ਹਨਾ, ਸੌਖਾ ਹੋ ਜਾਂਦਾ। ਜੇ ਆਪਾਂ ਐਂ ਕੱਟਾਂਗੇ ਫਿਰ ਦੋਨੇ ਬਾਹਾਂ ਇੱਕ ਪਾਸੇ ਬਣ ਜਾਣਗੀਆਂ, ਹਨਾ, ਜੇ ਪੀਸ ਲਾਹ ਕੇ ਕੱਟਿਆ। ਠੀਕ ਆ ਜੀ, ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।